ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਜੀ ਇਹ 1 ਵਜੇ ਦਾ, ਕਿਉਂਕਿ ਆਪਣੇ 2 ਵਜੇ, 2:15 ਗੁਰੂ ਘਰ ਹੁੰਦੀ ਹੈ ਜੀ ਸਮਾਪਤੀ, ਕਿਉਂਕਿ ਬਾਬਾ ਜੀ ਦਾ ਜਦੋਂ ਜਨਮ ਦਿਨ ਹੋਇਆ ਸੀ, ਉਹ ਵਜੇ ਆਪਾਂ ਟਾਈਮ ਅਰਦਾਸ ਹੁੰਦੀ ਹੈ ਜੀ ਗੁਰੂ ਘਰ ਦੇ ਵਿੱਚ। ਤੇ ਆਪਾਂ ਹੁਣ ਗਏ ਹੋਏ ਹਾਂ ਜੀ ਗੁਰਦੁਆਰਾ ਸਾਹਿਬ। ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੇ। ਤੇ ਗੁਰਪੁਰਬ ਦੀਆਂ ਸਾਰਿਆਂ ਨੂੰ ਜੀ ਲੱਖ ਲੱਖ ਵਧਾਈਆਂ। ਤੇ ਆਪਾਂ ਹੁਣ ਗਏ ਹੋਏ ਹਾਂ ਜੀ ਗੁਰੂ ਘਰ, ਤੇ ਰਾਤ ਨੂੰ 1 ਵਜੇ ਦਾ ਟਾਈਮ ਹੈ ਜੀ। ਬਾਬਾ ਜੀ ਦੀ ਅਰਦਾਸ ਹੋ ਰਹੀ ਹੈ, ਅਰਦਾਸ ਹੋਊਗੀ ਜੀ 2:15 ਵਜੇ। ਕਿੰਨਾ ਵਧੀਆ ਗੁਰੂ ਘਰ ਸਜਾਇਆ ਹੋਇਆ ਜੀ ਆਪਣਾ।
ਤੇ ਇੱਕ ਸਵਾਲ ਮੈਂ ਤੁਹਾਨੂੰ ਵੀ ਕਰਨਾ ਹੈ, ਤੁਸੀਂ ਮੇਰੇ ਸਵਾਲ ਦਾ ਜਵਾਬ ਦੇ ਦਿਓ, ਮੈਂ ਜਨੇਊ ਪਾ ਲਾਂਗਾ। ਪੰਡਤ ਹਰਦਿਆਲ ਜੀ ਗੁਰੂ ਨਾਨਕ ਜੀ ਦੇ ਵੱਲ ਦੇਖਦੇ ਆ।
ਛੱਡ ਬੈਠਾ ਘਰ ਬਾਰ ਨੂੰ, ਤੂੰ ਜੋਗੀਆ ਜੁਗਤ ਨਹੀਂ ਜਾਣੀ। ਛੱਡ ਬੈਠਾ ਘਰ ਬਾਰ ਨੂੰ,
ਜੁਗਤ ਨਾ ਜਾਣੀ, ਛੱਡ ਬੈਠਾ
ਘਰ ਬਾਰ ਨੂੰ।
ਤੂੰ ਜੋਗੀਆ ਜੁਗਤ ਨਾ ਜਾਣੀ, ਛੱਡ ਬੈਠਾ
ਘਰ ਬਾਰ ਨੂੰ।
ਛੱਡ ਬੈਠਾ ਜੀ ਘਰ ਬਾਰ ਨੂੰ, ਛੱਡ ਬੈਠਾ ਜੀ ਘਰ ਬਾਰ ਨੂੰ।
ਛੱਡ ਬੈਠਾ ਜੀ ਘਰ ਬਾਰ ਨੂੰ, ਛੱਡ ਬੈਠਾ ਜੀ ਘਰ ਬਾਰ ਨੂੰ।
ਛੱਡ ਬੈਠਾ ਜੀ ਘਰ ਬਾਰ ਨੂੰ, ਛੱਡ ਬੈਠਾ ਜੀ।
ਪਿਛਲੀ ਵਾਰ ਇੰਨੀ ਧੁੰਦ ਨਹੀਂ ਸੀਗੀ।